ਰੀੜ੍ਹ ਦੀ ਹੱਡੀ ਮਜ਼ਬੂਤ ਕਰਨ ਦੇ ਲਈ ਅਪਣਾਓ ਇਹ ਚੀਜ਼ਾਂ, ਕਮਰ ਦਰਦ ਤੋਂ ਮਿਲੇਗੀ ਮਿੰਟ ਦੇ ਵਿੱਚ ਰਾਹਤ। ਜਾਣੋ ਇਸ ਦੇ ਰਾਮਬਾਣ ਫਾਇਦੇ। ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਪਹਿਲਾਂ ਤਾਂ ਬਜ਼ੁਰਗਾਂ ਦੇ ਵਿੱਚ ਦੇਖਿਆ ਜਾਂਦਾ ਸੀਗਾ ਉਮਰ ਦੇ ਹਿਸਾਬ ਦੇ ਨਾਲ, ਪਰ ਹੁਣ ਨੌਜਵਾਨ ਪੀੜ੍ਹੀ ਦੇ ਵਿੱਚ ਵੀ ਰੀੜ੍ਹ ਦੀ ਹੱਡੀ ਦਾ ਦਰਦ ਲਗਾਤਾਰ ਵੱਧ ਰਿਹਾ ਹੈ ਤੇ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਅ, ਜੋ ਲੋਕ ਰੀੜ੍ਹ ਦੀ ਹੱਡੀ ਤੋਂ ਕਾਫੀ ਪੀੜਿਤ ਨੇ। ਤਾਂ ਕੁਝ ਰਾਮਬਾਣ ਤੁਹਾਨੂੰ ਇਲਾਜ ਦੱਸਾਂਗੇ। ਕੁਝ ਚੀਜ਼ਾਂ ਖਾਣ ਦੇ ਨਾਲ, ਉਹਨਾਂ ਨੂੰ ਅਪਣਾਉਣ ਦੇ ਨਾਲ ਤੁਹਾਡੀ ਰੀੜ੍ਹ ਦੀ ਹੱਡੀ ਦਾ ਦਰਦ ਅ, ਜੋ ਕਿ ਛੂ ਮੰਤਰ ਹੋ ਸਕਦਾ ਹੈ। ਦਰਅਸਲ ਅੱਜ ਕੱਲ੍ਹ ਨੌਜਵਾਨ ਤੇ ਬੱਚਿਆਂ ਨੂੰ ਵੀ ਰੀੜ੍ਹ ਦੀ ਹੱਡੀ ਦੀਆਂ ਸਮੱਸਿਆਵਾਂ ਵੱਧ ਰਹੀਆਂ ਨੇ, ਜਿਸ ਦਾ ਵੱਡਾ ਕਾਰਨ ਹੈ ਖਰਾਬ ਪੋਸਚਰ, ਬੁਰੀ ਲਾਈਫਸਟਾਈਲ ਤੇ ਗਲਤ ਖੁਰਾਕ। ਦੱਸ ਦਈਏ ਕਿ ਨਿਊਰੋ ਸਪਾਈਨ ਸਰਜਨ ਡਾਕਟਰ ਅਰੁਣ ਤੁੰਗਾਰੀਆ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਦੱਸਦੇ ਨੇ ਕਿ ਡਾਈਟ ਦੇ ਵਿੱਚ ਕਿਹੜੀਆਂ ਚੀਜ਼ਾਂ ਸ਼ਾਮਲ ਕਰਕੇ ਤੁਸੀਂ ਆਪਣੀ ਰੀੜ੍ਹ ਦੀ ਹੱਡੀ ਨੂੰ ਸਿਹਤਮੰਦ ਰੱਖ ਸਕਦੇ ਹੋ ਤੇ ਤੁਸੀਂ ਵੀ ਇਹ ਅਪਣਾ ਕੇ ਫਾਇਦੇ ਲੈ ਸਕਦੇ ਹੋ। ਸਭ ਤੋਂ ਪਹਿਲਾਂ ਹੈ ਬੇਰੀਆਂ ਅਤੇ ਚੈਰੀਆਂ। ਜੀ ਹਾਂ, ਅ, ਜੋ ਸਟ੍ਰਾਬੇਰੀ ਤੇ ਚੈਰੀਆਂ, ਜਾਮੁਨ ਅਤੇ ਸ- ਜੋ ਕਿ ਸ਼ਹਿਤੂਤ ਦੇ ਵਿੱਚ ਐਂਟੀਆਕਸਾਈਡੈਂਟ ਅਤੇ ਹੋਰ ਵੀ ਕਈ ਗੁਣਾਂ ਦੇ ਜੋ ਕਿ ਭਰਪੂਰ ਮਾਤਰਾ ਦੇ ਵਿੱਚ ਹੁੰਦੇ ਨੇ। ਸਰੀਰ ਦੇ ਵਿੱਚ ਜਿੱਥੇ ਵੀ ਸੋਜ ਹੁੰਦੀ ਹੈ ਜਾਂ ਫਿਰ ਕਮਰ ਦਰਦ ਹੁੰਦਾ ਹੈ, ਇਹ ਖੁਰਾਕ ਉਸ ਸਮੱਸਿਆ ਨੂੰ ਦੂਰ ਕਰਨ ਦੇ ਵਿੱਚ ਬਹੁਤ ਫਾਇਦੇਮੰਦ ਹੁੰਦੀ ਹੈ। ਫਿਰ ਡਰਾਈ ਫਰੂਟਸ। ਜੀ ਹਾਂ, ਸਰੀਰ ਨੂੰ ਡਰਾਈ ਫਰੂਟਸ ਤੋਂ ਪੂਰਾ ਪੋਸ਼ਣ ਮਿਲਦਾ ਹੈ। ਖਾਸ ਕਰਕੇ ਅਖਰੋਟ ਅਤੇ ਬਦਾਮ ਦੇ ਵਿੱਚ ਓਮੇਗਾ ਤਿੰਨ ਫੈਟੀ ਐਸਿਡ ਹੁੰਦੇ ਨੇ, ਜੋ ਕਿ ਨਰਵ ਸਿਸਟਮ ਦੇ ਲਈ ਬਹੁਤ ਵਧੀਆ ਹੁੰਦੇ ਨੇ। ਇਹਨਾਂ ਤੋਂ ਸਰੀਰ ਨੂੰ ਐਂਟੀਆਕਸਾਈਡੈਂਟ ਅਤੇ ਖਣਿਜ ਵੀ ਮਿਲਦੇ ਨੇ, ਜੋ ਕਿ ਰੀੜ੍ਹ ਦੀ ਹੱਡੀ ਅਤੇ ਡਿਸਕ ਨੂੰ ਪੋਸ਼ਣ ਦਿੰਦੇ ਨੇ। ਫਿਰ ਹਰੀ ਪੱਤੇਦਾਰ ਸਬਜ਼ੀਆਂ। ਜੀ ਹਾਂ, ਗ੍ਰੀਨ ਵੈਜੀਟੇਬਲਸ ਜਿਵੇਂ ਕਿ ਪਾਲਕ, ਮੇਥੀ ਅਤੇ ਬਥੂਆ ਦੇ ਵਿੱਚ ਮੈਗਨੀਸ਼ੀਅਮ ਹੁੰਦਾ ਹੈ, ਜੋ ਤੁਹਾਡੇ ਰੀੜ੍ਹ ਦੀ ਸਿਹਤ ਲਈ ਬਹੁਤ ਫਾਇਦੇਮੰਦ ਹੁੰਦੇ ਨੇ। ਇਹਨਾਂ ਦੇ ਵਿੱਚ ਫਾਈਬਰ ਦੀ ਮਾਤਰਾ ਭਰਪੂਰ ਹੁੰਦੀ ਹੈ, ਜੋ ਕਿ ਰੀੜ੍ਹ ਅਤੇ ਅ, ਜੋ ਕਿ ਡਿਸਕ ਨੂੰ ਸਿਹਤਮੰਦ ਅਤੇ ਲਚਕੀਲਾ ਰੱਖਦੀ ਹੈ। ਫਿਰ ਦੁੱਧ ਅਤੇ ਦੁੱਧ ਤੋਂ ਬਣੀਆਂ ਚੀਜ਼ਾਂ। ਡੇਅਰੀ ਪ੍ਰੋਡਕਟਸ ਜਿਵੇਂ ਕਿ ਦੁੱਧ, ਦਹੀਂ ਅਤੇ ਪਨੀਰ ਦੇ ਵਿੱਚ ਭਰਪੂਰ ਕੈਲਸ਼ੀਅਮ ਹੁੰਦਾ ਹੈ, ਜੋ ਕਿ ਹੱਡੀਆਂ ਦੀ ਸਿਹਤ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਇਹਨਾਂ ਤੋਂ ਸਰੀਰ ਨੂੰ ਵਿਟਾਮਿਨ ਡੀ ਥ੍ਰੀ ਵੀ ਮਿਲਦਾ ਹੈ, ਜੋ ਕਿ ਰੀੜ੍ਹ ਦੀ ਹੱਡੀ ਦੀ ਸਿਹਤ ਨੂੰ ਚੰਗਾ ਵੀ ਰੱਖਦਾ ਹੈ। ਫਿਰ ਹਲਦੀ ਵਾਲਾ ਦੁੱਧ। ਹਲਦੀ ਵਾਲਾ ਦੁੱਧ ਬਹੁਤ ਹੀ ਪੁਰਾਣੇ ਸਮੇਂ ਤੋਂ ਕਿਹਾ ਜਾਂਦਾ ਹੈਗਾ ਕਿ ਜੇਕਰ ਕਿਸੇ ਨੂੰ ਦਰਦ ਹੁੰਦਾ ਹੈਗਾ ਜਾਂ ਫਿਰ ਕੋਈ ਛੋਟੀ-ਮੋਟੀ ਬਿਮਾਰੀ ਵੀ ਹੁੰਦੀ ਹੈ, ਤਾਂ ਉਹਨੂੰ ਖਤਮ ਕਰਨ ਦੇ ਲਈ ਹਲਦੀ ਵਾਲਾ ਦੁੱਧ ਬਹੁਤ ਕਾਰਗਰ ਹੁੰਦਾ ਹੈ। ਡਾਕਟਰ ਨੇ ਦੱਸਿਆ ਹੈਗਾ ਕਿ ਹਲਦੀ ਵਾਲਾ ਦੁੱਧ ਪੀਣ ਦੀ ਸਲਾਹ ਦਾਦੀ ਨਾਨੀ ਵੀ ਦਿੰਦੇ ਹੁੰਦੇ ਸੀਗੇ। ਉਹ ਕਹਿੰਦੇ ਸੀਗੇ ਕਿ ਹਲਦੀ ਵਾਲਾ ਦੁੱਧ ਬਹੁਤ ਫਾਇਦੇਮੰਦ ਹੁੰਦਾ ਹੈ, ਕਿਉਂਕਿ ਇਹ ਲਾਭਕਾਰੀ ਗੁਣਾਂ ਦੇ ਨਾਲ ਭਰਪੂਰ ਹੁੰਦਾ ਹੈ। ਹਲਦੀ ਦੇ ਵਿੱਚ ਐਂਟੀ ਅ, ਜੋ ਕਿ ਇਨਫਲੇਮੇਟਰੀ ਗੁਣ ਹੁੰਦੇ ਨੇ, ਜੋ ਕਿ ਸੂਜਨ ਨੂੰ ਘਟਾਉਂਦੇ ਨੇ। ਖਾਸ ਕਰਕੇ ਕਮਰ ਦਰਦ ਕੁੱਟਾ ਜੋ ਕਿ ਘਟਾਉਣ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਹਲਦੀ ਬਹੁਤ ਹੀ ਕਾਰਗਰ ਸਾਬਿਤ ਹੁੰਦੀ ਹੈ। ਜੇਕਰ ਤੁਸੀਂ ਵੀ ਆਪਣੀ ਹੱਡੀਆਂ ਨੂੰ ਮਜ਼ਬੂਤ ਕਰਨਾ ਚਾਹੁੰਦੇ ਹੋ, ਤਾਂ ਇਹ ਚੀਜ਼ਾਂ ਤੁਸੀਂ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਿਲ ਕਰਿਆ ਕਰੋ। ਇਹ ਚੀਜ਼ਾਂ ਸ਼ਾਮਿਲ ਕਰਨ ਤੋਂ ਬਾਅਦ ਤੁਹਾਡੀ ਜਿਹੜੀ ਡੇਲੀ ਰੂਟੀਨ ਹੈ, ਤੁਹਾਡਾ ਸਰੀਰ ਹੈ, ਉਹ ਵੀ ਮਜ਼ਬੂਤ ਰਹੇਗਾ ਤੇ ਹੱਡੀਆਂ ਵੀ ਤੁਹਾਡੀਆਂ ਤੰਦਰੁਸਤ ਰਹਿਣਗੀਆਂ।